ਮਸ਼ਹੂਰ ਸੂਫੀ ਗਾਇਕਾ ਜੋਤੀ ਨੂਰਾ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆ ਰਹੀ ਹੈ ਜਿੱਥੇ ਜੋਤੀ ਨੂਰਾ ਦੇ ਉੱਤੇ ਉਸਦੇ ਪਤੀ ਕੁਨਾਲ ਪਾਸੀ ਨੇ ਹਮਲਾਵਰਾਂ ਨੂੰ ਬਲਾਕ ਕੇ ਉਸਦੇ ਨਾਲ ਕੁੱਟਮਾਰ ਦੇ ਇਲਜ਼ਾਮ ਲਾਏ ਨੇ ਇਸ ਸਬੰਧੀ ਜੋਤੀ ਨੂਰਾ ਤੇ ਕੁਨਾਲ ਪਾਸੀ ਦੋਵਾਂ ਨੇ ਥਾਣਾ ਰਾਮੰਡੀ ਦੀ ਪੁਲਿਸ ਨੂੰ ਸ਼ਿਕਾਇਤ ਦਿੱਤੀ ਜਦ ਕਿ ਕੁਨਾਲ ਪਾਸੀ ਨੇ ਸ਼ਿਕਾਇਤ ਵਿੱਚ ਦੱਸਿਆ ਕਿ ਜੋਤੀ ਨੂਰਾ ਨੇ ਉਹਨਾਂ ਨੂੰ ਵਿਦਾਨਪੁਰ ਫਲਾਈਓਵਰ ਤੇ ਬੁਲਾਇਆ ਸੀ ਜਿੱਥੇ ਉਸਨੇ ਫੋਨ ਤੇ ਕਿਹਾ ਕਿ ਉਹ ਉਸ ਦਾ ਇੰਤਜ਼ਾਰ ਕਰ ਰਹੀ ਹੈ। ਕੁਨਾਲ ਨੇ ਦੋਸ਼ ਲਾਇਆ ਕਿ ਦੇਰ ਰਾਤ ਉਹ ਫੋਰਚਨਰ ਕਾਰ ਦੇ ਵਿੱਚ ਫਲਾਈਓਵਰ ਤੇ ਆ ਕੇ ਆ ਜਿੱਥੇ ਜੋਤੀ ਨੂਰਾ ਦੀ ਫੋਰਚਨਰ ਕਾਰ ਅਤੇ ਇੱਕ ਹੋਰ ਕਾਰ ਦਾਲ ਖੜੀ ਸੀ ਕੁਨਾਲ ਨੇ ਦੋਸ਼ ਲਾਇਆ ਕਿ ਇਸੇ ਦੌਰਾਨ ਇੱਕ i20 ਕਾਰ ਆਈ ਜਿਸ ਵਿੱਚ ਸਫਾਰ ਵਿਅਕਤੀ ਆਪਣੇ ਆਪ ਨੂੰ ਪੁਲਿਸ ਮੁਲਾਜ਼ਮ ਦੱਸ ਰਹੇ ਸੀ ਕੁਨਾਲ ਨੇ ਦੋਸ਼ ਲਾਇਆ ਕਿ ਇਸੇ ਦੌਰਾਨ ਵਿਅਕਤੀਆਂ ਨੇ ਪਿਸਤੌਲ ਅਤੇ ਤੇਜ਼ ਤਰ੍ਹਾਂ ਹਥਿਆਰਾਂ ਦੇ ਨਾਲ ਉਸਤੇ ਉੱਤੇ ਹਮਲਾ ਕੀਤਾ ਜਿਸ ਤੋਂ ਬਾਅਦ ਉਹ ਕਾਰ ਪਛਾ ਕੇ ਉੱਥੋਂ ਚਲਾ ਗਿਆ ਕੁਨਾਲ ਦੇ ਵੱਲੋਂ ਇਹ ਗੰਭੀਰ ਦੋਸ਼ ਲਗਾਏ ਗਏ ਤੇ ਇਸੇ ਦੌਰਾਨ ਪੁਲਿਸ ਉੱਥੇ ਗਸ਼ਤ ਕਰ ਰਹੀ ਸੀ ਤਾਂ ਪੁਲਿਸ ਨੂੰ ਦੇਖ ਕੇ ਹਮਲਾਵਰ ਕਹਿੰਦਾ ਫਰਾਰ ਹੋ ਕੇ ਦੂਜੇ ਪਾਸੇ ਜੋਤੀ ਨੂਰਾ ਨੇ ਸ਼ਿਕਾਇਤ ਦੇ ਵਿੱਚ ਕਿਹਾ ਕਿ ਕੁਨਾਲ ਨੇ ਉਸ ਨੂੰ ਫੋਨ ਕਰਕੇ ਬੁਲਾਇਆ ਸੀ ਤੇ ਉਸ ਨੂੰ ਧਮਕੀ ਦਿੱਤੀ ਸੀ ਕਿ ਜੇਕਰ ਉਹ ਹੁਣ ਇਸ ਨੂੰ ਮਿਲਣ ਨਾ ਆਏ ਤਾਂ ਉਹ ਉਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਪੋਸਟ ਕਰ ਦੋਵੇਗਾ ਇੱਕ ਦੂਜੇ ਦੇ ਉੱਤੇ ਦੋਵੇਂ ਧਿਰਾਂ ਦੇ ਵੱਲੋਂ ਗੰਭੀਰ ਇਲਜ਼ਾਮ ਲਗਾਏ ਗਏ ਇੱਕ ਵਾਰ ਪੂਰਾ ਮਾਮਲੇ ਨੇ ਦੀ ਜ਼ੁਬਾਨੀ ਸੁਣ ਲੈਂਦੇ ਆ ਕਿ ਆਖਿਰਕਾਰ ਪੂਰਾ ਮਾਮਲਾ ਕੀ ਹੈ हां जी मैं जयरव जी दी मैं कुणाल पासी तां ਤੁਹਾਨੂੰ ਪਤਾ ਹੀ ਹੈ ਜੀ ਕਿ ਜੋਤੀ ਨੂਰਾ ਜੀ ਮੈਂ 2 ਸਾਲ ਤੋਂ ਕੁਝ ਵੀ ਮੈਂ ਬੋਲਿਆ ਵੀ ਨਹੀਂ ਨਾ ਮੈਂ ਬੋਲਣਾ ਚਾਹੁੰਦਾ ਸੀ ਕਿ ਜਿਹੜਾ ਆਪਣੀ ਲਾਈਫ 'ਚ ਜਿੱਦਾਂ ਕੁਝ ਹੈਗਾ ਠੀਕ ਆ ਪਰ ਥੋੜੇ ਦਿਨਾਂ ਤੋਂ ਹੀ ਇਹ ਕੰਟੀਨਿਊਸਲੀ ਕਰ ਰਹੇ ਕਦੀ ਕੁਝ ਕਦੀ ਕੋਈ ਮੈਨੂੰ ਨਹੀਂ ਪਤਾ ਕੀ ਪਲਾਨ ਕਰਦੇ ਪਏ ਸੀ ਇਹ ਤਾਂ ਅੱਜ ਇਹਨਾਂ ਦੀ ਕਾਲ ਆਂਦੀ ਆ ਕਿ ਕਿੱਥੇ ਆ ਤੂੰ ਮੈਂ ਕਿਹਾ ਮੈਂ ਫਲੋਰ ਕਹਿੰਦੇ ਤੂੰ ਹੁਣ ਹੀ ਆਏਂਗਾ ਜਲੰਧਰ ਪਾਜੀ ਪਰਿਵਾਰ ਬਚਾਣ ਦੀ ਪੰਕਜ ਭਾਜੀ ਕੌਣ ਨਹੀਂ ਕੋਸ਼ਿਸ਼ ਕਰਦਾ ਤੁਸੀਂ ਮੈਨੂੰ ਦੱਸੋ ਹੁਣ ਇੱਕੋ ਦਮ ਕਾਲ ਆਈ ਜੇ ਮੇਰੇ ਦਿਲ 'ਚ ਕੋਈ ਚੇਤਾ ਦਾ ਹੋਵੇ ਵੀ ਜੋਤੀ ਨੇ ਮੇਨੂੰ ਗਲਤ ਕਰਨਾ ਜਾਂ ਕੁਛ ਹੈ ਤੇ ਮੈਂ ਕੱਲਾ ਕਦੀ ਵੀ ਨਾ ਆਂਦਾ ਪਾਜੀ ਕਦੀ ਵੀ ਨਾ ਆਂਦਾ ਮੈਂ ਫਿਰ ਵੀ ਸਭ ਕੁਝ ਭੁਲਾ ਕੇ ਮੈਂ ਆਇਆ ਔਰ ਪਾਜੀ ਇਹਨੇ ਮੈਨੂੰ ਵਿਦੀਪੁਰ ਰੋਡ ਤੇ ਬੁਲਾਇਆ ਫਲਾਈਓਵਰ ਦੇ ਕੋਲ ਸੁੰਨਮ ਸਾਂਝ ਮੈਂ ਜਦੋਂ ਵਿਦੀਪੁਰ ਚੌਂਕ ਦੇ ਵਿੱਚ ਪਹੁੰਚਿਆ ਤਾਂ ਮੈਂ ਦੇਖਿਆ ਕਿ ਇਹਨਾਂ ਦੀਆਂ ਦੋਨੋਂ ਗੱਡੀਆਂ ਖੜੀਆਂ ਕਿ ਇਹ ਕਿਸੇ ਪਲਾਨ 'ਚ ਮੈਨੂੰ ਬੁਲਾ ਰਹੇ ਆ ਉਲਪਾ ਜੀ ਮੈਂ ਪਿੱਛੋਂ ਹੀ ਜਿਹੜਾ ਵਿਦੀਪੁਰ ਵਾਲਾ ਡਿਵਾਈਡਰ ਆ ਨਾ ਮੈਂ ਉੱਥੋਂ ਹੀ ਯੂ ਟਰਨ ਲੈ ਕੇ ਤੇ ਮੈਂ ਵਾਪਸ ਫੋਨ ਲੱਗਾ ਤੇ ਚਾਰ ਬੰਦੇ ਇਹਨਾਂ ਨੇ I20 ਗੱਡੀ ਦੇ ਵਿੱਚ ਖੜੇ ਕੀਤੇ ਹੋਏ ਉਹ ਚੋਰ ਚੱਕੇ ਜੇ ਜਿਹੜੇ ਅਨਹਾਲੇ ਲਈ ਫਿਰਦੇ ਕੋਈ ਫੀਮ ਵੇਚਣ ਵਾਲਾ ਕੋਈ ਕੁਛ ਵੇਚਣ ਵਾਲਾ ਸਭ ਮਤਲਬ ਸਭ ਦਾ ਹੁਣ ਹੋਊਗਾ ਨਵੇੜਾ ਇਦਾਂ ਨਹੀਂ ਜਾਂਦੇ ਹੁਣ ਇਹ ਤੇ ਉਹ ਬੰਦਿਆਂ ਨੇ ਨਾ ਮੇਰਾ ਇਦਾਂ ਕਾਰ ਰੋਕ ਕੇ ਚਾਰਾ ਜਾਣੇ ਨੇ ਮੇਰਾ ਕੜਾ ਕੜਾ ਫੜਿਆ ਆ ਦੇਖੋ ਕੜਾ ਫੜਿਆ ਤੇ ਕੜੇ ਤੋਂ ਫੜ ਕੇ ਕਹਿੰਦੇ ਅਸੀਂ ਸੀਐਸਟਾਫ ਤੋਂ ਆ ਤੇ ਚਾਰਾਂ ਨੇ ਪਿਸਤਲਾਂ ਰੱਖ ਦਿੱਤੀਆਂ ਮੇਰੇ ਤੇ ਮੈਂ ਉੱਥੋਂ ਬਾਜੀ ਕੜਾ ਕਿਸੇ ਤਰ੍ਹਾਂ ਛਡਾ ਕੇ ਮੇਰੇ ਗੱਟ ਵਿੱਚ ਲਿਆ ਗਿਆ ਸਾਰਾ ਤੇ ਮੈਂ ਗੱਡੀ ਨਿਠਾਈ ਮੈਂ ਗੱਡੀ ਨਿਠਾਈ ਇਹਨਾਂ ਨੇ ਬਾਜੀ ਪਠਾਨਕੋਟ ਫਲਾਈਓਵਰ ਦੇ ਕੋਲ ਆ ਕੇ ਨਾ ਉੱਥੋਂ ਫੋਰਚੂਨਰਾਂ ਵੀ ਲੱਗੀਆਂ ਤੇ i20 ਵੀ ਲੱਗ ਗਈ ਇਹਨਾਂ ਨੇ ਮੇਰੀ ਗੱਡੀ 'ਚ ਗੱਡੀਆਂ ਮਾਰੀ ਕਿੰਨੀ ਵਾਰ ਮੈਂ ਕਦੀ ਅੱਗੇ ਹੋਵਾਂ ਕਦੀ ਪਿੱਛੇ ਹੋਵਾਂ ਬੇਦੀਪੁਰ ਤੋਂ ਲੈ ਕੇ ਤੇ ਮੈਨੂੰ ਲੱਗਦਾ ਕਿ ਮਕਸੂਦਾ ਵੀ ਪੁੱਲ ਟੱਪ ਗਏ ਸੀ ਅਸੀਂ ਸ਼ਹਿਰ ਪਠਾਨਕੋਟ ਤੋਂ ਵੀ ਟੱਪ ਗਏ ਸੀ ਅਸੀਂ ਤਾਂ ਇਹਨਾਂ ਨੇ ਉੱਥੇ ਤੱਕ ਮੇਰੇ ਮਗਰ ਗੱਡੀ ਜਦੋਂ ਇਹਨਾਂ ਨੇ ਸ਼ਹਿਰ ਪਠਾਨਕੋਟ ਚੋਂ ਟੱਪਦੇ ਮੇਰੇ ਚ ਗੱਡੀ ਮਾਰੀ ਨਾ ਤੇ ਟਾਇਰ ਸਾਰਾ ਬਲਾਸਟ ਹੋ ਗਿਆ ਉਹ ਜਿੰਨੀ ਦੂਰ ਤੱਕ ਜਾ ਸਕਿਆ ਮੈਂ ਉਨੀ ਦੂਰ ਤੱਕ ਕਾਰ ਲੈ ਕੇ ਆਈਆਂ ਰਿੰਗ ਦੇ ਉੱਪਰ ਹੀ ਇਹਨਾਂ ਨੇ ਭਾਜੀ ਉੱਥੇ ਜਿੱਥੇ ਮੇਰੀ ਗੱਡੀ ਰੁੱਕ ਗਈ ਇਹਨਾਂ ਨੇ ਤਿੰਨੇ ਗੱਡੀਆਂ ਰੋਕੀਆਂ ਆਪਣੀਆਂ ਜੋਤੀ ਨੂਰਾ ਜੀ ਆ ਵਿੱਚ ਅਭਿਨਾਸ਼ ਕੁਮਾਰ ਅਭੀ ਜਿਹਨੂੰ ਹੁਣ ਜੋਤੀ ਨੂਰਾ ਨੇ ਬਣਾਇਆ ਹੋਇਆ ਉਸਮਾਨ ਸਭ ਝੂਠ ਸਭ ਝੂਠ ਹੈ ਇਹ ਸਾਰੇ ਕੰਮ ਝੂਠ ਕੁੜੀ ਦੇ ਤੇ ਔਰ ਨਾਲ ਜਿਹੜੇ ਇਹਨਾਂ ਨੇ ਪਤੰਦਰ ਰੱਖੇ ਹੋਏ ਨੇ ਵੱਡੇ ਬਦਮਾਸ਼ 10-10 ਜਾਣੇ 8-8 ਜਾਣੇ ਕੱਲੇ ਬੰਦੇ ਨੂੰ ਘੇਰਦੇ ਨਾ ਪੁੱਤ ਵਕਤ ਤੁਹਾਨੂੰ ਹੁਣ ਦੱਸੂਗਾ ਤੁਹਾਨੂੰ ਮੈਂ 2 ਸਾਲਾਂ ਤੋਂ ਕੁਝ ਨਹੀਂ ਕੀਤਾ ਔਰ ਤੁਸੀਂ ਸਾਰੇ ਗੰਦ ਦੇ ਭਰੇ ਹੋਏ ਹੋਮ ਇਲਜ਼ਾਮ ਦੂਜਿਆਂ ਤੇ ਲਾਉਣੇ ਆ ਨਾ ਇੱਕ ਬੰਦਾ ਵੀ ਤੁਹਾਡੇ ਵਿੱਚੋਂ ਸਾਰੇ ਰੱਬ ਨੂੰ ਮੰਨਣ ਵਾਲਾ ਨਹੀਂ ਅ ਵਿੱਚ ਹੀ ਆ ਤੁਹਾਡੀ ਚੋਤੀ ਨੁਰਾ ਵੀ ਹੁੰਨੀ ਮੈਂ ਡਰਦਾ ਜੋਤੀ ਨੁਰਾ ਤੇਰੇ ਤੋਂ ਇਹ ਵੀ ਪਤਾ ਲੱਗਦਾ ਕਿ ਨਾ ਤੂੰ ਵੀ ਭਾਜੀ ਜਦੋਂ ਗੱਡੀ ਉੱਥੇ ਮੇਰੀ ਰੁਕ ਗਈ ਬਲਾਸਟ ਹੋਣ ਤੋਂ ਬਾਅਦ ਟਾਇਰ ਬਲਾਸਟ ਹੋ ਗਏ ਉੱਥੋਂ ਇਹਨਾਂ ਨੇ ਅੱਠ ਜਾਣਿਆਂ ਨੇ ਮੈਨੂੰ ਐਨਾ ਵੀ ਕੁੱਟਿਆ ਭਾਜੀ ਆਪਣੇ ਵੱਲੋਂ ਤਾਂ ਇਹਨਾਂ ਨੇ ਮੈਨੂੰ ਮਾਰ ਦਿੱਤਾ ਮਾਰ ਕੇ ਇਹਨਾਂ ਨੇ ਆਪਣੇ ਵੱਲੋਂ ਅੱਠਾ ਨੌ ਜਾਣਿਆਂ ਨੇ ਮੈਨੂੰ ਗੱਡੀ 'ਚ ਆਪਣੀ ਦੇ ਵਿੱਚ ਜਿਹੜੀ ਇਹਨਾਂ ਦੀ i20 ਉੱਚ ਚੱਕ ਕੇ ਸਿੱਟ ਲਿਆ ਔਰ ਜਦੋਂ ਭਾਜੀ ਇਹ ਚੱਕ ਕੇ ਸਿੱਟ ਕੇ ਨਾ ਰੋਂਗ ਸਾਈਡ ਖੂਤ ਲੈ ਕੇ ਚੱਲਦੇ ਇਹਨੂੰ ਇੱਧਰ ਲੈ ਕੇ ਚੱਲਦੇ ਇਹਨੂੰ ਤੇ ਇਹਨਾਂ ਨੇ ਜਦੋਂ ਨਾ ਮੈਨੂੰ ਚੱਕ ਕੇ ਸਿੱਟ ਕੇ ਉਧਰੋਂ ਪੀਸੀਆਰ ਦੀ ਗੱਡੀ ਆ ਗਈ ਕੁਦਰਤ ਜਿੱਦਾਂ ਮੇਰੀ ਕਿਸਮਤ ਜਦ ਆਪ ਸੰਗਤ ਦੀਆਂ ਦੁਆਵਾਂ पीसीआर दी गड्डी ਆਂਦੀ ਦੇਖ ਕੇ ਨਾ ਭਾਜੀ ਇਹਨਾਂ ਦਾ ਦਿਮਾਗ ਤਾਂ ਲੱਗ ਗਿਆ ਕਿ ਉਹਨਾਂ ਨੇ ਹੁਣ ਦੇਖ ਲਿਆ ਵਾ ਔਰ ਇਹਦੀ ਗੱਡੀ ਇੱਥੇ ਡੈਮੇਜ ਹੋਈ ਖੜੀ ਆ ਤੇ ਪੁਲਿਸ ਕਾਰਵਾਈ ਕਰੂਗੀ ਤੇ ਨਹੀਂ ਤਾਂ ਇਹਨਾਂ ਨੇ ਭਾਜੀ ਕੁਝ ਨਹੀਂ ਪਤਾ ਲੱਗਣ ਦੇਣਾ ਸੀ ਇਹਨਾਂ ਨੇ ਉਸੇ ਟਾਈਮ ਗੱਡੀ ਵਿਦੀਪੁਰਲੋਂ ਵਾਪਿਸ ਲੈ ਕੇ ਤੇ ਮਕਸੂਦਾ ਥਾਣੇ 'ਚ ਲਿਆ ਕਿਉਂਕਿ ਇਹਨਾਂ ਨੂੰ ਪਤਾ ਸੀ ਕਿ ਪੀਸੀਆਰ ਦੇਖ ਚੁੱਕੇ ਆ ਭਾਜੀ ਮਤਲਬ ਕਿ ਯਾਰ ਇੱਕ ਸੂਫੀ ਆਰਟਿਸਟ ਹੋ ਕੇ ਤੁਸੀਂ ਇਹ ਕੁਝ ਕਰਦੇ ਪਿਓ ਨਾ ਮੈਨੂੰ ਤਾਂ ਕੋਈ ਗੱਲ ਨਹੀਂ ਮੈਨੂੰ ਤਾਂ ਜਦ ਤੱਕ ਮੌਤ ਨਹੀਂ ਲਿਖੀ ਤਾਂ ਮੈਨੂੰ ਆਣੀ ਵੀ ਨਹੀਂ ਆ ਤੁਸੀਂ ਬਹੁਤ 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 ਰਾਈਆਂ ਕੀਤੀਆਂ ਮੈਂ ਕੁਝ ਨਹੀਂ ਬੋਲਿਆ ਤੂੰ ਬਹੁਤ ਕੁਝ ਬੋਲੀ ਜੋਤੀ ਬਹੁਤ ਕੁਝ ਬੋਲੀ ਤੂੰ ਰਾਮਾ ਮੰਡੀ ठाਣੇ ਚ ਪਾਜੀ ਪਹਿਲਾਂ ਇਹ ਮੈਨੂੰ ਮਕਸੂਦਾਂ ਲੈ ਕੇ ਨਾ ਚੱਕ ਕੇ ਕਿਉਂਕਿ ਗੱਡੀ ਆਪਣੀ ਆ ਰਾਮਾ ਮੰਡੀ ਦੇ ਕੋਲ ਕਿ ਸੜਕੀ ਸੜਕੀ ਆ ਗਈ ਸੀ ਨਾ ਤਾਂ ਕਰਕੇ ਫਿਰ ਉਹ ਕੇਸ ਇੱਥੇ ਉਹਨਾਂ ਨੇ ਲਿਆਂਦਾ ਵਾ ਰਾਮਾ ਮੰਡੀ ਦੇ ਵਿੱਚ ਹੁਣ ਮੈਂ ਬਿਆਨ ਦਿੱਤੇ ਨੇ ਮੈਂ ਐਮਐਲਆਰ ਕਟਵਾਨ ਲੱਗਾ ਤੇ ਭਾਜੀ ਬਾਕੀ ਸੰਗਤ ਤੁਹਾਨੂੰ ਸਾਰਾ ਕੁਝ ਪਤਾ ਹੈ ਕੌਣ ਝੂਠ ਹੈ ਕੌਣ ਸੱਚਾ ਹੈ ਤੇ ਔਰ ਮੈਂ ਇੱਕੋ ਚੀਜ਼ ਕਹਿਣਾ ਚਾਹਾਂਗਾ ਜਿਹੜਾ ਜੋ ਕੋਈ ਗਾਂਦਾ ਪਿਆ ਨਾ ਉਹ ਦਿਲ ਤੋਂ ਹੈ ਨਹੀਂ ਔਰ ਮੈਂ ਕਲਾਕਾਰ ਪਰਾ ਫਕੀਰ ਪਰਾ ਬਹੁਤ ਜਲਦੀ ਘਟੇ ਮੋਰੇ ਬਹੁਤ ਕੁਸ਼ਤ ਇਦਾ ਦਾ ਲੈ ਕੇ ਆਉਂਗਾ ਕਿ ਸ਼ਾਇਦ ਮੋੜ ਕੇ ਤੁਸੀਂ ਸ਼ਕਲ ਵੀ ਨਾ ਦੇਖੋ ਕਿਸੇ ਦੀ ਇਹ ਸਭ ਗੱਲਾਂ ਹੀ ਨੇ ਸਭ ਗੱਲਾਂ ਹੀ ਨੇ ਜਿਹੜੇ ਸੱਚੀ ਦੇ ਸੂਫੀ ਹੋਏ ਨੇ ਨਾ ਉਹਨਾਂ ਨੇ ਕੀੜੀਆਂ ਵੀ ਨਹੀਂ ਮਾਰੀਆਂ ਕਦੀ ਕੀੜੀ ਨੂੰ ਵੀ ਨੁਕਸਾਨ ਹੋਣ ਨਹੀਂ ਦਿੱਤਾ ਇਹ ਤਾਂ ਦਿਲਾਨਾ ਖੇਲਦੇ ਫਿਰਦੇ ਨੇ ਮੈਂ ਜੀ ਐਸਆਈ ਜਰਮਨਜੀਤ ਥਾਣਾ ਰਾਮਾਵੰਡੀ ਤੋਂ ਇੱਕ ਪੀਸੀਆਰ ਦਾ ਫੋਨ ਆਇਆ ਹੈ ਪੀਸੀਆਰ ਟੀਮ ਦਾ ਕਿ ਇੱਕ ਨਾ ਕਨਾਲ 파ਸੀ ਸਿੰਗਰ ਆ ਜਿਹੜੇ ਉਹਨਾਂ ਨੂੰ ਨਾ ਇੱਥੇ ਮਤਲਬ ਲੰਮਾ ਪਿੰਡ ਫਲਾਈਓਵਰ ਤੇ ਉੱਥੇ ਮਤਲਬ ਤਿੰਨ ਚਾਰ ਲੜਕੇ ਆਖੰਡੇ ਵੀ ਗੱਡੀ ਦੇ ਵਿੱਚ ਮਤਲਬ ਘੇਰ ਕੇ ਕੁੱਟਮਾਰ ਕਰ ਰਹੇ ਆ ਤੇ ਅਸੀਂ ਮੌਕੇ ਤੇ ਪਹੁੰਚੇ ਹਾਂ ਤੇ ਉੱਥੇ ਉਹ ਦੋਨੇ ਤਰ੍ਹਾਂ ਨੂੰ ਮਿਲ ਗਿਆ ਅਸੀਂ ਕਨਾਲ 파ਸੀ ਤੇ ਉਹਦੀ ਜਿਹੜੀ ਪਹਿਲਾ ਵਾਈਫ ਜੋਤੀ ਨੂਰਾ ਤੇ ਇਹ ਦੋਵਾਂ ਤਰ੍ਹਾਂ ਨੇ ਅਰਜ਼ੀਆਂ ਦਰਖਾਸਤਾਂ ਦਿੱਤੀਆਂ ਤੇ ਜੋ ਵੀ ਇਹਦੀ ਪੰਚੀ ਕਾਰਵਾਈ ਉਹ ਅਮਰ ਚ ਲੈਣੀ ਸਿਰ ਨਾਲ ਪਰਸੀਵਲ ਨੂੰ ਕੀ ਲਖਾਇਆ ਗਿਆ ਕਨਾਲ ਪਰਸੀਵਲ ਨੂੰ ਇਹੋ ਹੀ ਵੀ ਮੈਨੂੰ ਇਹਨਾਂ ਨੇ ਬੁਲਾ ਕੇ ਇੱਥੇ ਬਿਦੀਪੁਰ ਕੋਲ ਤੇ ਇਹਨਾਂ ਨੇ ਮੇਰੀ ਕੁੱਟਮਾਰ ਕਰਨ ਦੀ ਕੋਸ਼ਿਸ਼ ਕੀਤੀ ਮੇਰੀ ਗੱਡੀ ਨੂੰ ਹਟਕੀਤਾ ਤੇ ਜੋਤੀ ਨੂਰਾ ਵੱਲੋਂ ਸਰ ਜੋਤੀ ਨੂਰਾ ਵੱਲੋਂ ਇਹ ਹੋਇਆ ਵੀ ਮੈਨੂੰ ਇਹਨਾਂ ਨੇ ਬੁਲਾਇਆ ਤੇ ਮਰੀਆਂ ਇਹ ਵੀਡੀਓ ਮਤਲਬ ਬਣਾ ਕੇ ਤੇ ਮਤਲਬ ਇਹਨਾਂ ਨੇ ਕੋਸ਼ਿਸ਼ ਕੀਤੀ ਆ ਮਤਲਬ ਫੋਨ ਤੇ ਅਪਲੋਡ ਕਰਨ ਦੀ ਸਤਨਾ ਪਾਸਿਬਲ ਇਹ ਕਿਹਾ ਗਿਆ ਮਨੂੰ ਕਿਡਨੈਪ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਜੀ ਤੇ ਹੁਣ ਸਰ ਮੁਰਲੀ ਕਾ ਕੇ ਕੀ ਕੀਤੀ ਜਾ ਰਹੀ ਹੈ ਇਹ ਦੋਹਾਂ ਤਰ੍ਹਾਂ ਦੀਆਂ ਅਰਜ਼ੀਆਂ ਆ ਗਈਆਂ ਤੇ ਕਨਾਲ ਪਾਸੇ ਜਿਹੜਾ ਉਹ ਮੈਡੀਕਲ ਕਰਾਉਣ ਗਏ ਆ ਜੋ ਵੀ ਕਾਰਵਾਈ ਆ ਫਰੰਟ ਧਿਆਨ ਚ ਲਿਆ ਕੇ ਹੋਂਦ ਲਿਆਂਦੀ